ਹੈਲੋ, ਦੇਸੀ ਕੁਕਿੰਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ Desi nukta. ਕਿਸੇ ਦਾ ਸਿਰ ਦਰਦ ਹੁੰਦਾ ਹੋਵੇ ਉਹਦੇ ਵਾਸਤੇ ਹੈ ਇਹ Desi nukta ਜੀ। ਇਹ ਆਪਾਂ ਤਾਂ ਸੁੱਕਾ ਧਨੀਆ ਲਿਆ ਜੀ, ਬਰਾਬਰ ਮਾਤਰਾ 'ਚ ਹੀ ਲੈਣੀ ਹੈ ਸਾਰੀ ਚੀਜ਼। ਇਹ ਆਪਾਂ ਸੌ ਗ੍ਰਾਮ ਧਨੀਆ ਲਿਆ ਜੀ, ਸੌ ਗ੍ਰਾਮ ਹੀ ਜੀਰਾ ਲਿਆ, ਸੌ ਗ੍ਰਾਮ ਹੀ ਜਮੈਣ ਲਈ ਹੈ, ਸੌ ਗ੍ਰਾਮ ਹੀ ਸੌਂਫ ਲਈ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰ ਲਾਂਗੇ ਹੁਣ। ਇਹ ਆਪਾਂ ਇਹਦੇ ਵਿੱਚ ਘਿਓ ਘੂ ਕੁਛ ਨਹੀਂ ਪਾਉਣਾ ਜੀ, ਇਹ ਇਸ ਤਰ੍ਹਾਂ ਹੀ ਰੋਸਟ ਕਰਨਾ ਜੀ। ਬਸ ਇਹਦੀ ਨਮੀ ਖਤਮ ਕਰਨੀ ਹੈ ਆਪਾਂ। ਸਾਰੀਆਂ ਚੀਜ਼ਾਂ ਇਕੱਠੀਆਂ ਰੋਸਟ ਕਰ ਲਾਂਗੇ ਜੀ। ਇਹ ਜੇਕਰ ਕਿਸੇ ਦਾ ਬੀ ਪੀ ਵੱਧਦਾ ਹੋਵੇ ਉਹਦੇ ਵਾਸਤੇ ਵੀ ਬਹੁਤ ਫਾਇਦੇਮੰਦ ਹੈ ਜੀ। ਤੁਸੀਂ ਰੋਜ਼ਾਨਾ ਇਹਦਾ ਸੇਵਨ ਕਰ ਸਕਦੇ ਆ। ਸਵੇਰੇ ਤੁਸੀਂ ਇਹਦਾ ਖਾਲੀ ਪੇਟ ਵੀ ਸੇਵਨ ਕਰ ਸਕਦੇ ਹੋ, ਪਰ ਖਾਲੀ ਪੇਟ ਸੇਵਨ ਕਰੋਗੇ ਤਾਂ ਜ਼ਿਆਦਾ ਫਾਇਦੇਮੰਦ ਹੈ ਜੀ। ਤੇ ਪਰ ਇਹ ਲੈ ਕਦੋਂ ਵੀ ਸਕਦੇ ਆ ਜੀ, ਪਾਣੀ ਦੇ ਨਾਲ ਲੈਣਾ ਇਹ। ਇਹ ਆਪਣੇ ਜਿਵੇਂ ਆਪਣਾ ਗੈਸ ਬਣਦੀ ਹੈ ਜੀ, ਉਹ ਸਿਰ ਨੂੰ ਚੜ੍ਹਦੀ ਹੈ, ਉਹਦੇ ਵਾਸਤੇ ਬਹੁਤ ਫਾਇਦੇਮੰਦ ਹੁੰਦਾ। ਉਸੇ ਕਾਰਨ ਆਪਣਾ ਸਿਰ ਦਰਦ ਕਰਦਾ ਜੀ। ਇਹ ਆਪਣੀਆਂ ਸਾਰੀਆਂ ਚੀਜ਼ਾਂ ਰੋਸਟ ਹੋ ਗਈਆਂ ਜੀ। ਹੁਣ ਆਪਾਂ ਇਹਨਾਂ ਨੂੰ ਥੱਲੇ ਲਾ ਲਾਂਗੇ, ਥੱਲੇ ਲਾ ਕੇ ਠੰਡਾ ਕਰਾਂਗੇ ਜੀ। ਬਿਲਕੁਲ ਠੰਡਾ ਕਰਕੇ ਫਿਰ ਆਪਾਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਾਂਗੇ ਜੀ। ਸਾਰੀਆਂ ਚੀਜ਼ਾਂ ਨੂੰ ਪੀਸ ਲਾਂਗੇ ਇਕੱਠੇ। ਹੁਣ ਇਹਨੂੰ ਥੱਲੇ ਲਾਵਾਂਗੇ ਜੀ। ਹੁਣ ਇਹਨੂੰ ਇਹ ਭਾਂਡੇ 'ਚ ਕੱਢ ਲਾਂਗੇ ਜੀ ਆਪਾਂ, ਠੰਡਾ ਹੋਣ ਵਾਸਤੇ ਰੱਖਾਂਗੇ। ਇਹ ਸਾਰੀਆਂ ਚੀਜ਼ਾਂ ਆਪਣੀਆਂ ਠੰਡੀਆਂ ਹੋ ਗਈਆਂ ਜੀ। ਹੁਣ ਆਪਾਂ ਇਹਨੂੰ ਮਿਕਸੀ ਜਾਰ 'ਚ ਪਾ ਕੇ ਗ੍ਰਾਈਂਡ ਕਰਾਂਗੇ ਜੀ।
ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲਾਂਗੇ। ਆਪਣਾ ਇੱਕ ਫਾਈਨ ਪਾਊਡਰ ਤਿਆਰ ਹੋ ਗਿਆ ਜੀ। ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ ਜੀ। ਆਪਣਾ ਇੱਕ ਪਾਊਡਰ ਤਿਆਰ ਕਰ ਲਿਆ ਜੀ। ਇਹਦਾ ਇੱਕ ਇੱਕ ਚਮਚਾ ਤੁਸੀਂ ਰੋਜ਼ ਲੈਣਾ ਜੀ, ਰੋਜ਼ਾਨਾ ਇਹਦਾ ਸੇਵਨ ਕਰਨਾ। ਇਹ ਬਹੁਤ ਹੀ ਸਰੀਰ ਵਾਸਤੇ ਫਾਇਦੇਮੰਦ ਹੈ। ਇਹ ਆਪਣੇ ਇਮਿਊਨਿਟੀ ਸਿਸਟਮ ਨੂੰ ਬਹੁਤ ਸਟਰੋਂਗ ਰੱਖਦਾ ਜੀ। ਇਹਦੇ ਵਿੱਚ ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਖਾਣਾ, ਥੋੜ੍ਹੀ ਬਹੁਤੀ ਮਿਸਰੀ ਵੀ ਪਾ ਸਕਦੇ ਆ। ਆਪਣਾ ਪਾਊਡਰ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਇੱਕ ਡੱਬੇ 'ਚ ਕੱਢ ਲਾਂਗੇ ਜੀ। ਇਹ ਪਾਊਡਰ ਨੂੰ ਆਪਾਂ ਇੱਕ ਮਹੀਨੇ ਤੱਕ ਵੀ ਸਟੋਰ ਕਰ ਰੱਖ ਸਕਦੇ ਹਾਂ ਜੀ। ਇਹਦਾ ਰੋਜ਼ ਰੋਜ਼ਾਨਾ ਤੁਸੀਂ ਪਾਣੀ ਨਾਲ ਸੇਵਨ ਕਰਨਾ ਹੈ ਜੀ ਸਵੇਰੇ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।